ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ, ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਆ ਜਿਹੜਾ ਡਿਜ਼ਾਈਨ ਹੈਗਾ, ਤੁਸੀਂ ਸਾਨੂੰ YouTube ਤੋਂ ਇਲਾਵਾ ਤੁਸੀਂ ਸਾਡੇ ਡਿਜ਼ਾਈਨ ਆ ਜਿਹੜੇ ਇੰਸਟਾ ਤੇ ਦੇਖ ਸਕਦੇ ਹੋ। Sandhu Boutique Kotduna ਦੇ ਵੀ ਸਾਡੀ ਜਿਹੜੀ ਇੰਸਟਾ ਆਈਡੀ ਹੈਗੀ, ਡਿਸਕ੍ਰਿਪਸ਼ਨ ਬਾਕਸ ਤੇ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਜਿਹੜਾ ਸੇਮ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਉੱਥੇ ਕਾਫੀ ਸਾਰੇ ਡਿਜ਼ਾਈਨ ਨੇਗੇ ਸਾਡੇ, ਉੱਥੋਂ ਕੋਈ ਵੀ ਤੁਸੀਂ ਡਿਜ਼ਾਈਨ ਆ ਜਿਹੜਾ ਆਪਣਾ ਕਾਪੀ ਕਰਵਾ ਕੇ ਲੈ ਸਕਦੇ ਹੋ। ਉਹਨਾਂ ਤੋਂ ਇਲਾਵਾ ਤੁਸੀਂ ਜੇਕਰ ਤੁਹਾਡੀ ਆਪਣੀ ਡਿਜ਼ਾਈਨਿੰਗ ਹੈਗੀ, ਤੁਸੀਂ ਉਹ ਵੀ ਸਾਨੂੰ ਭੇਜ ਕੇ ਉਦਾਂ ਦਾ ਡਿਜ਼ਾਈਨ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਸਟਿਚਿੰਗ ਸਟਾਈਲ ਦੇ ਨਾਲ ਰੈਡੀ ਕਰਵਾਉਣਾ, ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਤਿਆਰ ਕਰਵਾਉਣੀ ਆ, ਪਲੇਨ ਸੂਟ ਦੇ ਉੱਪਰ ਵਰਕ ਨਾਲ ਤਿਆਰ ਕਰਵਾਉਣਾ, ਹੈਵੀ ਤੋਂ ਹੈਵੀ ਆਪਣਾ ਹੈਂਡ ਵਰਕ ਚ ਕਰਾਉਣਾ, ਡੇਲੀ ਵੀਅਰ ਵਾਲਾ ਜਿਹੜਾ ਰੂਟੀਨ ਵਾਲਾ ਸੂਟ ਤੁਸੀਂ ਤਿਆਰ ਕਰਵਾਉਣਾ, ਉਹ ਜਿਵੇਂ ਤੁਹਾਡੀ ਚੋਇਸ ਆ ਉਸੇ ਤਰ੍ਹਾਂ ਦਾ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਆਪਾਂ ਜਿਹੜੇ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਬਹੁਤ ਸੋਹਣੇ ਆਪਣੇ ਵਰਕ ਦੇ ਨਾਲ ਤਿਆਰ ਹੋਏ ਹੋਏ ਨੇਗੇ। ਵਧੀਆ ਗਰਮੀਆਂ ਵਾਲੇ ਫੈਬਰਿਕ ਦੇ ਆਪਾਂ ਲੈ ਕੇ ਆਏ ਹਾਂ, ਅਲੱਗ-ਅਲੱਗ ਫੈਬਰਿਕ ਦੇ ਤਿਆਰ ਹੋਏ ਹੋਏ ਨੇਗੇ। ਇਹਨਾਂ ਵਿੱਚ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੋਇਆ, ਆਪਣੇ ਅਕੋਰਡਿੰਗ ਕਲਰ ਚੇਂਜ ਕਰ ਸਕਦੇ ਹੋ, ਵਰਕ ਚੇਂਜ ਕਰ ਸਕਦੇ ਹੋ, ਹਨਾ। ਜਿਵੇਂ ਤੁਹਾਡੀ ਚੋਇਸ ਹੋਈ ਉਸੇ ਅਕੋਰਡਿੰਗ ਤੁਸੀਂ ਆਪਣਾ ਸਾਰਾ ਦੱਸ ਕੇ ਆਰਡਰ ਦੇ ਸਕਦੇ ਹੋ। ਤੇ ਦਿਖਾਉਣੇ ਆਪਾਂ ਤੁਹਾਨੂੰ ਅੱਜ ਵਾਲੇ ਆਪਣੇ ਜਿਹੜੇ ਸੂਟ ਨੇਗੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ ਗਾ, ਇਹ ਆਪਣੀ ਮਸਲੀਨ ਦੀ ਫੈਬਰਿਕ ਹੈਗੀ ਤੇ ਪਿਸਤਾ ਸਕਾਈ ਜਿਹਾ ਕਲਰ ਹੈਗਾ, ਬਹੁਤ ਸੋਹਣਾ ਕਲਰ ਹੈ, ਗਰਮੀਆਂ ਵਾਲਾ ਕਲਰ ਹੈਗਾ ਆਪਣਾ। ਤੇ ਮਸ਼ੀਨ ਵਰਕ ਦੇ ਨਾਲ ਦੇਖੋ ਆਪਾਂ ਨੇ ਸਾਰਾ ਤਿਆਰ ਕਰਵਾਇਆ। ਇਦਾਂ ਸਾਰਾ ਡਿਜ਼ਾਈਨ ਬਣਿਆ ਹੋਇਆ ਹੈਗਾ, ਨੈਕ ਦੇ ਉੱਪਰ, ਸੈਂਟਰ ਪੈਨਲ ਤੇ ਇਦਾਂ ਘੇਰੇ ਦੇ ਉੱਪਰ ਦੇਖੋ ਫਲਾਰ ਬਣੇ ਹੋਏ ਨੇਗੇ ਮਸ਼ੀਨ ਵਰਕ ਦੇ ਵਿੱਚ। ਸਾਰੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਮਸ਼ੀਨ ਵਰਕ ਦੇ ਸੂਟਾਂ ਦੀ ਆਪਣੀ, ਬਹੁਤ ਸੋਹਣੀ ਆਪਾਂ ਨੂੰ ਫਿਨਿਸ਼ਿੰਗ ਮਿਲੂਗੀ। ਦੇਖੋ ਇਦਾਂ ਇਹ ਗਲੇ ਦੇ ਉੱਪਰ ਵਰਕ ਆ ਗਿਆ, ਇਹਦੀ ਆਪਾਂ ਨੂੰ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ। ਤੇ ਇਹ ਵਾਲਾ ਫਲਾਰ ਆ ਦੇਖੋ ਜਿਹੜਾ, ਇਹ ਬਾਜੂ ਦੇ ਉੱਪਰ ਬਣਿਆ ਹੋਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਆਪਣਾ ਜਿਹੜਾ ਸੂਟ ਆ ਇਹ ਤਿਆਰ ਹੋਇਆ ਹੈਗਾ। ਨਾਲ ਆਪਾਂ ਨੇ ਬਰਬਰੀ ਕਾਟਨ ਦਾ ਜਿਹੜਾ ਦੁਪੱਟਾ ਹੈਗਾ ਉਹ ਰੈਡੀ ਕਰਵਾਇਆ। ਦੇਖੋ ਇਦਾਂ ਲੜਾਂ ਤੋਂ ਟਾਈ ਡਾਈ ਹੋਇਆ ਹੋਇਆ ਹੈਗਾ, ਵਿਚਕਾਰੋਂ ਸੈਂਟਰ 'ਚੋਂ ਆਪਾਂ ਨੇ ਬੇਸ ਕਲਰ ਦਾ ਰੱਖਿਆ ਹੈਗਾ ਤੇ ਜਿਹੜਾ ਕਲਰ ਜ਼ਿਆਦਾ ਸੀ ਉਹ ਕਲਰ ਦੀ ਆਪਣੇ ਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਗਰਮੀਆਂ ਵਾਲਾ ਵਧੀਆ ਸੋਬਰ ਸਰਦਾਰੀ ਮਸਲੀਨ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ। ਤੁਸੀਂ ਆਪਣਾ ਕੈਮਰਿਕ 'ਚ, ਰਾਮਟੈਕਸ ਕਾਟਨ 'ਚ, ਬਟਰ ਕਾਟਨ 'ਚ, ਹਨਾ, ਪਲੇਨ ਫੈਬਰਿਕ 'ਚ, ਜਿਹੜੇ 'ਚ ਵੀ ਤੁਸੀਂ ਚਾਹੋ ਤੁਸੀਂ ਉਸੇ 'ਚ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਕਲਰ ਤੁਹਾਡੀ ਆਪਣੀ ਚੋਇਸ ਦਾ ਹੋਊਗਾ, ਵਰਕ ਤੁਸੀਂ ਆਪਣਾ ਸੇਮ ਟੂ ਸੇਮ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਇਹ ਸੂਟ ਹੈਗਾ ਆਪਣਾ, ਇਹ ਤਿਆਰ ਕਰਵਾਇਆ ਆਪਣੇ ਵਾਟਰ ਕਾਟਨ ਦੀ ਫੈਬਰਿਕ ਤੇ। ਵਾਟਰ ਕਾਟਨ ਦਾ ਜਿਹੜਾ ਫੈਬਰਿਕ ਹੈ ਇਹ ਆਪਾਂ ਨੂੰ ਪ੍ਰਿੰਟ ਦੇ ਵਿੱਚ ਵੀ ਮਿਲਦਾ ਤੇ ਆਪਾਂ ਨੂੰ ਪਲੇਨ ਦੇ ਵਿੱਚ ਵੀ ਮਿਲਦਾ। ਇਹ ਆਪਾਂ ਨੇ ਪਲੇਨ ਦੇ ਉੱਪਰ ਰੈਡੀ ਕਰਵਾਇਆ ਹੈਗਾ, ਵਾਟਰ ਕਾਟਨ ਦੀ ਫੈਬਰਿਕ ਹੈਗੀ ਇਹ ਤੇ ਐਦਾਂ ਮੈਚਿੰਗ ਸੂਟ ਹੈਗਾ। ਜਦੋਂ ਤੁਸੀਂ ਡਿਜ਼ਾਈਨ ਦੇਖੋਗੇ ਤਾਂ ਤੁਹਾਨੂੰ ਪਤਾ ਚੱਲ ਜੂਗਾ ਵੀ ਇਹ ਆਪਣੇ ਕਿਹੜਾ ਡਿਜ਼ਾਈਨ ਹੈ, ਕਿਹੜੇ ਸੂਟ ਵਾਲਾ ਤਿਆਰ ਕਰਵਾਇਆ ਹੈਗਾ। ਜਿਹੜੇ ਡੇਲੀ ਵੀਡੀਓ ਦੇਖਦੇ ਹੋ ਉਹਨਾਂ ਨੂੰ ਜ਼ਰੂਰ ਪਤਾ ਲੱਗੂਗਾ।
ਹਾਂਜੀ, ਦੇਖੋ ਇਹ ਆਪਾਂ ਨੇ ਮਸ਼ੀਨ ਵਰਕ ਦੇ ਨਾਲ ਦੇਖੋ ਇਦਾਂ ਤਿਆਰ ਕਰਵਾਇਆ ਹੈਗਾ। ਮੈਚਿੰਗ ਸੂਟ ਹੈਗਾ, ਬਟਰ ਕਾਟਨ ਦੀ ਇਹਦੀ ਫੈਬਰਿਕ ਆ, ਬਿਲਕੁਲ ਸੌਫਟ ਫੈਬਰਿਕ ਆਪਣਾ ਗਰਮੀਆਂ ਵਾਲਾ। ਤੁਸੀਂ ਕਿਵੇਂ ਮਰਜ਼ੀ ਇਹ ਤੇ ਕਿਹੋ ਜਿਹਾ ਵੀ ਵਰਕ ਕਰਵਾ ਸਕਦੇ ਹੋਗੇ। ਦੇਖੋ ਇਹ ਵਾਲਾ ਆਪਣਾ ਮਸ਼ੀਨ ਵਰਕ ਦਾ ਤਿਆਰ ਹੈਗਾ ਸੂਟ। ਇਹ ਘੇਰੇ ਦੇ ਉੱਪਰ ਵਰਕ ਆ ਗਿਆ, ਇੱਧਰ ਇਹਦੀ ਬਾਜੂ ਦਾ ਵਰਕ ਆਊਗਾ ਤੇ ਇਹਦੇ ਇਹ ਗਲੇ ਦਾ ਵਰਕ ਆ ਗਿਆ, ਇਹ ਨੈਕ ਤੇ ਵਰਕ ਆ ਗਿਆ। ਜਰੀ ਦਾ ਤੇ ਥ੍ਰੈਡ ਦਾ ਕੰਬੀਨੇਸ਼ਨ ਰੱਖਿਆ ਗਿਆ ਆਪਾਂ ਨੇ। ਇਹ ਸਾਡਾ ਡਿਜ਼ਾਈਨ ਨਾ, ਇਹ ਪਹਿਲਾਂ ਕਾਫੀ ਸੂਟ ਸਾਡੇ ਤਿਆਰ ਹੋਏ ਨੇ ਇਹਦੇ ਨਾਲ ਦੇ ਖਾਦੀ ਕਾਟਨ, ਸੌਰੀ ਖਾਦੀ ਸਿਲਕ ਦੇ ਉੱਪਰ, ਪਿਓਰ ਖਾਦੀ ਦੇ ਉੱਪਰ ਆਪਣੇ ਤਿਆਰ ਹੋਏ ਹੋਏ ਨੇਗੇ ਇਹ ਵਾਲੇ ਡਿਜ਼ਾਈਨ। ਇਹ ਕਸਟਮਰ ਨੇ ਦੇਖ ਕੇ ਆਪਣਾ ਵਧੀਆ ਕਾਟਨ ਫੈਬਰਿਕ ਤੇ ਤਿਆਰ ਕਰਵਾ ਲਿਆ। ਇਹ ਬਟਰ ਕਾਟਨ ਦੀ ਫੈਬਰਿਕ ਆ, ਨਾਲ ਇਦਾਂ ਦੇਖੋ ਕੰਟਰਾਸਟ ਦੇ ਵਿੱਚ ਬਾਟਮ ਆ ਗਈ ਤੇ ਬਾਟਮ ਦੀਆਂ ਮੂਹਰੀਆਂ ਤੇ ਵੀ ਆਪਾਂ ਨੂੰ ਐਦਾਂ ਹੀ ਵਰਕ ਮਿਲੂਗਾ। ਇਹ ਵਾਲਾ ਵਰਕ ਆ ਜਿਹੜਾ ਕਾਟਨ ਦੀਆਂ ਮੂਹਰੀਆਂ ਦੇ ਉੱਪਰ ਆ ਗਿਆ, ਇਦਾਂ ਬਾਜੂ ਦੇ ਉੱਪਰ ਵਰਕ ਆ ਗਿਆ, ਘੇਰੇ ਤੇ ਆ ਗਿਆ, ਇਹਦੇ ਗਲੇ ਦਾ ਆ ਗਿਆ। ਦੇਖੋ ਪੂਰਾ ਵਧੀਆ ਆਪਣਾ ਗਰਮੀਆਂ ਵਾਲਾ ਪਾਰਟੀ ਵੇਅਰ ਸੂਟ ਤਿਆਰ ਹੁੰਦਾ ਹੈਗਾ। ਜਰੀ ਦੇ ਆਪਣੇ ਯੂਜ਼ ਜ਼ਿਆਦਾ ਕੀਤਾ ਹੋਇਆ, ਵਿੱਚ ਥ੍ਰੈਡ ਵੀ ਯੂਜ਼ ਕੀਤੇ ਹੋਏ ਨੇਗੇ। ਤੁਸੀਂ ਆਪਣਾ ਆਲ ਓਵਰ 5 ਮੀਟਰ ਤੇ ਵੀ ਇਦਾਂ ਵੀ ਹਨਾ ਆਲ ਓਵਰ ਸੂਟ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋ ਅਗਰ ਤੁਹਾਨੂੰ ਮੈਚਿੰਗ ਨਹੀਂ ਪਸੰਦ ਹੈਗਾ। ਨਾਲ ਪਿਓਰ ਔਰਗੈਂਜ਼ਾ ਦਾ ਆਪਾਂ ਨੇ ਦੁਪੱਟਾ ਲਿਆ ਹੈਗਾ ਤੇ ਟੂ ਸ਼ੇਡਡ ਆਪਾਂ ਨੇ ਡਾਈ ਕਰਵਾਇਆ ਦੁਪੱਟਾ, ਦੇਖੋ ਇਦਾਂ, ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਜਿਹੜਾ ਸੂਟ ਆ ਬਣ ਕੇ ਦੇਖੋ ਇਦਾਂ ਤਿਆਰ ਹੋਇਆ ਗਿਆ। ਤੁਸੀਂ ਦੁਪੱਟਾ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਉਹੀ ਲਗਵਾ ਸਕਦੇ ਹੋਗੇ। ਜਿਵੇਂ ਵੀ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਆਪਣੀ ਫੈਬਰਿਕ ਦੱਸ ਕੇ ਸਾਰੀ ਡਿਟੇਲ ਆਪਣੀ ਭੇਜ ਕੇ ਸੇਮ ਡਿਜ਼ਾਈਨ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਾਂ ਨੇ ਤਿਆਰ ਕਰਵਾਇਆ ਹੈਗਾ ਟੂ ਟੋਨ ਵਾਲੀ ਕਾਟਨ ਦੇ ਉੱਪਰ। ਪਹਿਲਾਂ ਮੈਂ ਤੁਹਾਨੂੰ ਕਾਫੀ ਸੂਟ ਆਪਣੇ ਦਿਖਾਏ ਸੀਗੇ ਟੂ ਟੋਨ ਵਾਲੀ ਕਾਟਨ ਦੇ ਉੱਪਰ ਵੀ, ਇਹਦੇ ਵਿੱਚ ਵੀ ਆਪਾਂ ਨੂੰ ਕਾਫੀ ਕਲਰ ਮਿਲ ਜਾਂਦੇ ਨੇ ਟੂ ਟੋਨ ਵਾਲੇ ਵਿੱਚ। ਮੈਂ ਤੁਹਾਨੂੰ ਡਿਟੇਲ ਨਾਲ ਪਹਿਲਾਂ ਲਾਸਟ ਵੀਡੀਓ 'ਚ ਦੱਸ ਚੁੱਕੀ ਸੀਗੀ, ਪਹਿਲਾਂ ਵੀ ਆਪਾਂ ਨੇ ਫੈਬਰਿਕ ਦਿਖਾਇਆ ਸੀਗਾ ਇਹ। ਦੇਖੋ ਇਹ ਆਪਣਾ ਐਦਾਂ ਸੂਟ ਬਣ ਕੇ ਤਿਆਰ ਹੋਇਆਗਾ। ਇਹਦੇ ਮਸ਼ੀਨ ਵਰਕ ਦੇ ਨਾਲ ਦੇਖੋ ਆਪਾਂ ਨੇ ਤਿਆਰ ਕਰਵਾਇਆ। ਐਦਾਂ ਟੂ ਸ਼ੇਡ ਦੇ ਵਿੱਚ ਹੁੰਦੀ ਹੈਗੀ ਇਹ ਆਪਣੀ ਕਾਟਨ। ਜਿਵੇਂ ਪਹਿਲਾਂ ਪਸ਼ਮੀਨਾ ਆਇਆ ਸੀਗਾ ਉਦਾਂ ਹੀ ਇਹ ਕਾਟਨ ਹੈਗੀ। ਦੇਖੋ ਐਦਾਂ ਟੂ ਟੋਨ ਦੇ ਵਿੱਚ ਹੈਗੀ। ਇਹ ਆ ਗਿਆ ਆਪਣਾ ਚਾਕਾਂ ਘੇਰੇ ਦੇ ਉੱਪਰ ਵਰਕ, ਇੱਧਰ ਇਹਦੀ ਬਾਜੂ ਦਾ ਵਰਕ ਆ ਗਿਆ ਦੇਖੋ, ਤੇ ਇਹਦੀ ਗਲੇ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ, ਐਦਾਂ ਗਲੇ ਦੇ ਉੱਪਰ ਵਰਕ ਆ ਤੇ ਇਹਦੀ ਬਾਟਮ ਦੇ ਉੱਪਰ ਵੀ ਵਰਕ ਮਿਲੂਗਾ ਆਪਾਂ ਨੂੰ। ਜਿੱਦਾਂ ਬਾਜੂ ਦੇ ਉੱਪਰ ਵਰਕ ਆ ਉਦਾਂ ਹੀ ਇਹਦੀ ਬਾਟਮ ਦੇ ਉੱਪਰ ਵਰਕ ਹੈਗਾ। ਬਹੁਤ ਸੋਹਣਾ ਡਿਜ਼ਾਈਨ ਦੇਖੋ ਆਪਣਾ ਤਿਆਰ ਹੋਇਆ ਹੈਗਾ। ਨਾਲ ਦੇਖੋ ਪਿਓਰ ਸੁਪਰ ਨੈਟ ਦਾ ਦੁਪੱਟਾ ਆਪਾਂ ਨੇ ਸਾਰਾ ਟਾਈ ਡਾਈ ਕਰਵਾਇਆ ਹੈਗਾ। ਪਿਓਰ ਸੁਪਰ ਨੈਟ ਦਾ ਦੁਪੱਟਾ ਹੈਗਾ ਤੇ ਮੈਰੂਨ ਸ਼ੇਡ ਇਹਦੇ ਵਿੱਚ ਆਪਾਂ ਨੇ ਜ਼ਿਆਦਾ ਰੱਖਿਆ, ਉਦਾਂ ਦੀ ਆਪਾਂ ਲੇਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਫੈਬਰਿਕ ਹੈਗਾ, ਵਰਕ ਹੋਇਆ ਹੋਇਆ ਹੈਗਾ, ਕਿਉਂਕਿ ਇੱਕ ਨਵਾਂ ਜਿਹਾ ਫੈਬਰਿਕ ਆਪਣਾ ਨਾ, ਕਿਉਂਕਿ ਪਸ਼ਮੀਨਾ ਤਾਂ ਤੁਸੀਂ ਸਾਰਿਆਂ ਨੇ ਹੀ ਵੀਅਰ ਕਰਕੇ ਦੇਖਿਆ ਹੋਊਗਾ ਟੂ ਟੋਨ ਵਾਲਾ। ਇਹ ਆਪਣੀ ਟੂ ਟੋਨ ਵਾਲੀ ਡਬਲ ਸ਼ੇਡ ਦੇ ਵਿੱਚ ਆਪਾਂ ਨੂੰ ਕਾਟਨ ਆਈ ਹੈਗੀ। ਤੁਸੀਂ ਇਹ ਤੇ ਵੀ ਆਪਣਾ ਬੇਝਿਜਕ ਹੋ ਕੇ ਜਿੱਦਾਂ ਤੁਸੀਂ ਚਾਹੋ, ਭਾਵੇਂ ਕਿੰਨਾ ਮਰਜ਼ੀ ਹੈਵੀ ਵਰਕ ਕਰਵਾਓ, ਉੱਦਾਂ ਆਪਣਾ ਤਿਆਰ ਕਰਵਾ ਕੇ ਤੇ ਲੈ ਸਕਦੇ ਹੋ। ਜਿਹਦੇ ਦਾ ਵੀ ਡਿਜ਼ਾਈਨ ਤੁਸੀਂ ਚਾਹੋ ਸੇਮ ਨਾਲ ਤਿਆਰ ਕਰਵਾਉਣਾ ਤਾਂ ਸੇਮ ਲੈ ਸਕਦੇ ਹੋ। ਸੁਪਰ ਨੈਟ ਦਾ ਦੁਪੱਟਾ ਤੁਸੀਂ ਪਿਓਰ ਔਰਗੈਂਜ਼ਾ, ਪਿਓਰ ਚਨੂਨ ਸ਼ਫੂਨ ਨਾ, ਕਮਲ ਚਨੂਨ, ਜਿਵੇਂ ਤੁਹਾਨੂੰ ਪਸੰਦ ਤੁਸੀਂ ਉੱਦਾਂ ਤਿਆਰ ਕਰਵਾ ਕੇ ਲੈ ਸਕਦੇ ਹੋ।
ਇਹ ਵਾਲਾ ਸੂਟ ਆਪਣਾ ਮਸਲੀਨ ਦਾ ਸੂਟ ਹੈਗਾ, ਮਸਲੀਨ ਦਾ ਸੂਟ ਹੈਗਾ ਤੇ ਕਲਰ ਵੀ ਇਹਦਾ ਬਹੁਤ ਜ਼ਿਆਦਾ ਸੋਹਣਾ ਹੈਗਾ। ਪੀਚ ਪਿੰਕ ਜੀ ਸ਼ੇਡ ਜੀ ਆ, ਟੋਨ ਜੀ ਇਹਦੀ ਪੀਚ ਪਿੰਕ ਟੋਨ ਆ ਗਈ। ਦੇਖੋ ਇਹਦੀ, ਇਹ ਆਪਾਂ ਮਸ਼ੀਨ ਵਰਕ ਦੇ ਵਿੱਚ ਤਿਆਰ ਕਰਵਾਇਆ ਹੈਗਾ, ਵਧੀਆ ਹੈਵੀ ਵਰਕ ਨਾਲ ਤਿਆਰ ਕਰਵਾਇਆ ਮਸ਼ੀਨ ਵਰਕ ਦੇ ਨਾਲ। ਇਹੀ ਤੁਸੀਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਵੀ ਇਹ ਜਿਹੜਾ ਡਿਜ਼ਾਈਨ ਆ, ਤੁਸੀਂ ਆਪਣਾ ਪਾਰਟੀ ਵੀਅਰ ਸੂਟ ਜਿਵੇਂ ਫੈਬਰਿਕ ਆ ਜਿਹੜਾ ਸ਼ਾਈਨਿੰਗ ਵਾਲਾ ਫੈਬਰਿਕ, ਉਹ ਤੇ ਕਰਵਾਉਂਗੇ, ਇਦੋਂ ਵੀ ਜ਼ਿਆਦਾ ਸੋਹਣਾ ਲੱਗੂਗਾ। ਦੇਖੋ, ਪਹਿਲਾਂ ਮੈਂ ਤੁਹਾਨੂੰ ਪੂਰਾ ਡਿਜ਼ਾਈਨ ਦਿਖਾ ਦਿੰਨੀ ਆ ਇਹਦਾ। ਦੇਖੋ, ਗਲੇ ਦਾ ਵਰਕ ਹੈਗਾ ਤੇ ਸਾਈਡਾਂ ਦੇ ਇੱਧਰ ਦੇਖੋ, ਮੋਢਿਆਂ ਉੱਪਰ ਵੀ ਇਦਾਂ ਵਰਕ ਹੋਇਆ ਹੈਗਾ, ਕੱਲਾ ਐ ਨਹੀਂ ਹੈਗਾ ਵੀ ਦੇਖੋ ਗਲੇ ਦਾ ਵਰਕ ਹੀ ਹੈਗਾ। ਦੇਖੋ, ਆਹ ਵਾਲਾ ਜਿਹੜੇ ਸਾਈਡਾਂ ਨੇ ਆਪਣੇ ਜਿਹੜੇ ਸਾਰੇ ਕਵਰ ਹੋਣਗੇ, ਮੋਢੇ ਵਗੈਰਾ ਨੀਚੇ ਤੱਕ ਆ, ਤੇ ਸਾਰੀ ਸ਼ਰਟ ਤੇ ਦੇਖੋ ਇਦਾਂ ਬੂਟੀਆਂ ਆਉਣਗੀਆਂ। ਇਦਾਂ ਦੋ ਫਲਾਰ ਨੇ ਜਿਹੜੇ ਆਪਣੇ ਹਿੱਪ ਤੇ ਆਉਣਗੇ, ਫਿਰ ਘੇਰੇ ਤੇ ਨੇ। ਇਦਾਂ ਦੇਖੋ ਬੂਟੇ ਜਿਹੇ ਬਣੇ ਹੋਏ ਨੇ। ਬਹੁਤ ਹੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈਗੀ ਆਪਣੀ ਮਸਲੀਨ ਫੈਬਰਿਕ 'ਚ। ਕਾਫੀ ਸੋਹਣਾ ਸੂਟ ਆਪਣਾ ਤਿਆਰ ਹੋਇਆ ਹੈਗਾ। ਇੱਧਰ ਦੇਖੋ, ਇਹਦੀ ਆਊਗਾ ਬਾਂਹ ਦੇ ਉੱਪਰ ਵਰਕ, ਇਹ ਵਾਲਾ ਬਾਂਹ ਤੇ ਵਰਕ ਆਊਗਾ। ਖੂਬਸੂਰਤ ਸੂਟ ਵਧੀਆ ਆਪਣਾ ਬਣਿਆ ਹੋਇਆ ਹੈਗਾ। ਦੇਖੋ, ਇਹ ਨਾਲ ਇਹਦੇ ਆਪਾਂ ਜਿਹੜਾ ਹੈਗਾ ਟੈਬੀ ਮਸਲੀਨ ਦਾ ਜਿਹੜਾ ਦੁਪੱਟਾ ਹੈਗਾ ਉਹ ਤਿਆਰ ਕਰਵਾਇਆ ਹੈਗਾ, ਜਿਹੜੀ ਆਪਾਂ ਲਾਈਨਾਂ ਵਾਲੀ ਮਸਲੀਨ ਕਹਿੰਦੇ ਹੈਗੇ। ਕਲਰਫੁਲ ਕਰਵਾਇਆ ਆਪਾਂ ਨੇ ਦੁਪੱਟਾ ਸਾਰਾ। ਦੇਖੋ ਇਦਾਂ ਜਿੰਨੇ ਥ੍ਰੈਡ ਵਿੱਚ ਯੂਜ਼ ਹੋਏ ਹੋਏ ਸੀਗੇ, ਸਾਰਾ ਆਪਣੇ ਟਾਈ ਡਾਈ ਕਰਵਾ ਕੇ ਦੁਪੱਟਾ ਰੈਡੀ ਕਰਵਾਇਆ। ਤੁਸੀਂ ਆਪਣਾ ਇੱਕ ਕਲਰ ਦੇ ਨਾਲ ਵੀ ਦੁਪੱਟਾ ਕਰਵਾ ਸਕਦੇ ਹੋਗੇ, ਜਿਹੜਾ ਦੁਪੱਟਾ ਤੁਹਾਨੂੰ ਪਸੰਦ ਹੋਇਆ ਜਿਹੜਾ ਹਨਾ, ਤੁਸੀਂ ਉਹੀ ਕਰਵਾ ਸਕਦੇ ਹੋਗੇ। ਬਾਕੀ ਡਿਜ਼ਾਈਨਿੰਗ ਤੁਹਾਨੂੰ ਪਸੰਦ ਆ, ਤੁਸੀਂ ਫੈਬਰਿਕ ਆਪਣੀ ਚੋਇਸ ਦੀ ਲਾ ਕੇ, ਜਿਹੜੀ ਫੈਬਰਿਕ ਤੁਹਾਨੂੰ ਪਸੰਦ ਹੋਈ ਉਸੇ ਤੇ ਆਪਣਾ ਡਿਜ਼ਾਈਨ ਵਗੈਰਾ ਸੇਮ ਰੱਖ ਕੇ ਆਪਣੀ ਫੈਬਰਿਕ ਚੇਂਜ ਕਰ ਸਕਦੇ ਹੋ, ਕਲਰ ਚੇਂਜ ਕਰ ਸਕਦੇ ਹੋ, ਜੋ ਤੁਹਾਨੂੰ ਪਸੰਦ ਆ ਉਵੇਂ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਇਹ ਸੂਟ ਤੇ ਆਪਣੇ ਤਿਆਰ ਕਰਵਾਇਆ ਸੀ, ਮੈਲਬਰੀ ਦੀ ਫੈਬਰਿਕ ਆਪਣੀ, ਮੈਲਬਰੀ ਫੈਬਰਿਕ ਤੇ ਆਪਣੇ ਰੈਡੀ ਕਰਾਇਆ। ਬਹੁਤ ਜ਼ਿਆਦਾ ਸੋਹਣਾ ਆਪਣਾ ਗੋਲਡਨ ਜਿਹੜਾ ਮਹਿੰਦੀ ਕਲਰ ਹੁੰਦਾ ਉਹ ਵਾਲਾ ਕਲਰ ਆ, ਕਾਫੀ ਸੋਹਣਾ ਕਲਰ ਆ ਦੇਖੋ ਆਪਣਾ ਮੈਲਬਰੀ ਦੇ ਵਿੱਚ ਇਹ। ਤੇ ਐਦਾਂ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਸੂਟ, ਮਸ਼ੀਨ 'ਚ ਤਿਆਰ ਹੋਇਆ ਹੈ। ਦੇਖੋ ਆਪਣਾ ਐਦਾਂ ਗਲੇ ਦਾ ਵਰਕ ਆ ਗਿਆ ਉੱਪਰ ਤੇ ਸੈਂਟਰ ਪੈਨਲ ਨੇ। ਗਲੇ ਦਾ ਵਰਕ ਕਾਫੀ ਸੋਹਣਾ ਆਪਣਾ ਵਧੀਆ ਬਣਿਆ ਹੋਇਆ। ਦੇਖੋ ਗਲੇ ਦਾ ਵਰਕ, ਇਦਾਂ ਗਲੇ ਦਾ ਵਰਕ ਆ ਗਿਆ ਸਾਰਾ ਤੇ ਇਦਾਂ ਸੈਂਟਰ ਪੈਨਲ ਲੈਂਗੇ। ਤੁਸੀਂ ਆਪਣਾ ਹਨਾ ਇਹਦੇ ਵਿੱਚ ਕੋਈ ਹੋਰ ਫਲਾਰ ਵਗੈਰਾ ਐਡ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋਗੇ। ਇਹਦਾ ਕਲਰਫੁਲ ਦੇਖੋ ਸਾਰਾ ਆਪਾਂ ਥ੍ਰੈਡ ਲਾਇਆ ਹੋਇਆ ਇਹਦੇ ਵਿੱਚ। ਥ੍ਰੈਡ ਤੁਸੀਂ ਆਪਣੀ ਚੋਇਸ ਦਾ ਵੀ ਦੱਸ ਸਕਦੇ ਹੋਗੇ। ਵੈਸੇ ਤਾਂ ਅਸੀਂ ਜਿਹੜੇ ਫੈਬਰਿਕ ਦੇ ਕਲਰ ਦੇ ਅਕੋਰਡਿੰਗ ਹੀ ਥ੍ਰੈਡ ਲਾਉਣੇ ਹੈਗੇ, ਕਾਫੀ ਸੋਹਣੇ ਉਦਾਂ ਹੀ ਫਿਨਿਸ਼ਿੰਗ ਆਉਂਦੇ। ਐ ਨਹੀਂ ਹੈਗਾ ਵੀ ਕਲਰ ਕੋਈ ਹੋਰ ਹੋਊਗਾ, ਉਹਦਾ ਨਾਲ ਥ੍ਰੈਡ ਆਪਾਂ ਹੋਰ ਯੂਜ਼ ਕਰਾਂਗੇ। ਤੁਸੀਂ ਆਪਣੇ ਹਨਾ ਇਹਦੇ ਅਕੋਰਡਿੰਗ ਆਪਾਂ ਉਦਾਂ ਆਪਣਾ ਸਾਰਾ ਥ੍ਰੈਡ ਵਗੈਰਾ ਵੀ ਦੱਸ ਸਕਦੇ ਹੋ। ਜਿੱਦਾਂ ਸੈਂਟਰ ਪੈਨਲ ਨੇ, ਉਦਾਂ ਹੀ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ। ਤੁਸੀਂ ਨਾਲ ਆਪਣਾ ਬਾਟਮ ਵਗੈਰਾ ਦਾ ਐਡ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋਗੇ। ਨਾਲ ਆਪਾਂ ਸੁਪਰ ਨੈਟ ਦਾ ਦੁਪੱਟਾ ਦੇਖੋ ਤਿਆਰ ਕਰਵਾਇਆ ਹੈਗਾ। ਇਦਾਂ ਬਹੁਤ ਜ਼ਿਆਦਾ ਸੋਹਣਾ ਆਪਣਾ ਦੁਪੱਟਾ ਤਿਆਰ ਹੋਇਆ ਹੈਗਾ। ਤੁਹਾਨੂੰ ਦਿਖਾਉਣਾ ਆਪਾਂ ਸਾਰੇ ਖੋਲ ਕੇ ਦੁਪੱਟਾ। ਕਾਫੀ ਸੋਹਣੀ ਵਧੀਆ ਇਹਦੀ ਡਾਈ ਹੋਈ ਵੀ ਹੈ ਦੁਪੱਟੇ ਦੀ। ਸੁਪਰ ਨੈਟ ਦਾ ਦੁਪੱਟਾ ਹੈਗਾ ਆਪਣਾ ਇਹਦਾ।
ਕਿੰਨਾ ਸੋਹਣਾ ਦੇਖੋ ਡਾਈ ਕਰਵਾਇਆ ਆਪਾਂ ਨੇ। ਫੋਰ ਸਾਈਡ ਇਹਦੇ ਟਾਈ ਡਾਈ ਕਰਵਾਈ ਆ, ਵਿਚਕਾਰ ਦੇਖੋ ਇਹਦੇ ਆਪਾਂ ਜੈਪੁਰੀ ਜਿਹੜੇ ਹੋਣਗੇ ਡਾਟਸ ਨੇਗੇ ਉਹ ਪਵਾਏ ਨੇ। ਕਿੰਨਾ ਜ਼ਿਆਦਾ ਸੋਹਣਾ ਖੂਬਸੂਰਤ ਦੇਖੋ ਆਪਣਾ ਸੂਟ ਤਿਆਰ ਹੋਇਆ ਹੈਗਾ। ਤੇ ਆਪਾਂ ਨੈਟ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਰੈਡੀ ਹੋਇਆ ਹੈਗਾ। ਤੁਸੀਂ ਸੇਮ ਡਿਜ਼ਾਈਨਿੰਗ ਦੇ ਨਾਲ, ਸੇਮ ਫੈਬਰਿਕ ਦੇ ਨਾਲ ਵੀ ਕਰਵਾ ਸਕਦੇ ਹੋ। ਫੈਬਰਿਕ ਤੁਸੀਂ ਆਪਣਾ ਆਪਣੀ ਚੋਇਸ ਦੇ ਅਕੋਰਡਿੰਗ ਚੇਂਜ ਵੀ ਕਰ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੋਇਆ। ਆਪਣੀ ਚੋਇਸ ਦੇ ਅਕੋਰਡਿੰਗ ਸਾਰੀ ਡਿਜ਼ਾਈਨਿੰਗ ਵਗੈਰਾ ਦੱਸ ਕੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ, ਇਹ ਆਪਾਂ ਮਸਲੀਨ ਫੈਬਰਿਕ ਤੇ ਰੈਡੀ ਕਰਵਾਇਆ ਸੂਟ, ਤੇ ਇਹਦਾ ਮਹਿੰਦੀ ਕਲਰ ਹੈਗਾ, ਬਹੁਤ ਸੋਹਣਾ ਜਿਹਾ ਮਹਿੰਦੀ ਕਲਰ ਹੈ ਇਹਦਾ, ਤੇ ਮਸਲੀਨ ਦੀ ਫੈਬਰਿਕ ਹੈਗੀ ਇਹ। ਬਹੁਤ ਪਿਆਰਾ ਕਲਰ ਆ। ਇੱਕ ਥ੍ਰੈਡ ਦੇ ਨਾਲ ਆਪਾਂ ਨੇ ਦੇਖੋ ਵਰਕ ਕਰਾਇਆ ਇਹਦੇ। ਏਦਾਂ ਦੇਖੋ ਨੈਕ ਦੇ ਉੱਪਰ ਵਰਕ ਹੈਗਾ, ਬਹੁਤ ਸੋਹਣਾ ਹੈਵੀ ਜਿਹਾ ਵਰਕ ਆ। ਮਹਿਰੂਨ ਸ਼ੇਡ ਦੇ ਨਾਲ ਆਪਾਂ ਨੇ ਮਹਿਰੂਨ ਥ੍ਰੈਡ ਦੇ ਨਾਲ ਵਰਕ ਕਰਵਾਇਆ। ਦੇਖੋ ਇਹ ਨੈਕ ਦਾ ਵਰਕ ਆ ਗਿਆ ਸਾਰਾ ਪੂਰਾ ਵਧੀਆ ਆਪਣੇ ਹਨਾ ਸ਼ਰਟ ਦੇ ਉੱਪਰ ਕਾਫੀ ਮਤਲਬ ਹੈਵੀ ਜਿਹਾ ਵਰਕ ਹੈਗਾ ਨੈਕ ਦਾ। ਤੇ ਬਾਕੀ ਇਹਦੇ ਘੇਰੇ ਚਾਕ ਵਗੈਰਾ ਤੇ ਕੋਈ ਵਰਕ ਨਹੀਂ ਹੈਗਾ, ਘੇਰੇ ਚਾਕ ਤੇ ਵਰਕ ਨਹੀਂ ਹੈਗਾ। ਤੇ ਇਹਦੇ ਆਪਾਂ ਨੂੰ ਬਾਹਾਂ ਤੇ ਵਰਕ ਮਿਲੂਗਾ। ਇਹ ਵਾਲਾ ਵਰਕ ਹੈ ਜਿਹੜਾ ਇਹਦੇ ਬਾਹਾਂ ਦੇ ਉੱਪਰ ਆਊਗਾ। ਆਹ ਵਰਕ ਇਹਦੀ ਬਾਂਹ ਦੇ ਉੱਪਰ ਆਊਗਾ, ਆਹ ਵਾਲਾ ਬਹੁਤ ਸੋਹਣਾ ਜਿਹਾ ਵਰਕ ਆ। ਦੇਖੋ ਇੱਧਰ ਆ ਗਿਆ ਗਲੇ ਦਾ ਵਰਕ, ਆਹ ਗਲੇ ਦਾ ਵਰਕ ਆ ਗਿਆ ਤੇ ਇੱਧਰ ਆ ਗਿਆ ਬਾਂਹ ਦਾ ਵਰਕ। ਗਲੇ ਦਾ ਤੇ ਬਾਂਹ ਦਾ ਵਰਕ ਹੋਊਗਾ। ਤੁਸੀਂ ਆਪਣਾ ਆਪਣੀ ਚੋਇਸ ਦੇ ਅਕੋਰਡਿੰਗ ਆਹੀ ਵੇਲ ਆਪਣੇ ਘੇਰੇ ਦੇ ਪਵਾ ਸਕਦੇ ਹੋ, ਇਹੀ ਵੇਲ ਆਹੀ ਆਪਣਾ ਵਰਕ ਜਿਹੜਾ ਸਾਰਾ ਇਹ ਬਾਟਮ ਤੇ ਕਰਵਾ ਸਕਦੇ ਹੋ। ਤੇ ਨਾਲ ਆਪਾਂ ਦੇਖੋ ਇਹਦੇ ਚਨੂਨ ਦਾ ਦੁਪੱਟਾ ਡਾਈ ਕਰਵਾਇਆ ਹੈਗਾ, ਏਦਾਂ ਆਪਾਂ ਇਹਨੂੰ ਟਾਈ ਡਾਈ ਕਰਵਾਇਆ ਦੁਪੱਟੇ ਨੂੰ ਫੋਰ ਸਾਈਡ, ਤੇ ਮੈਰੂਨ ਸ਼ੇਡ ਦੇ ਨਾਲ ਆਪਾਂ ਨੇ ਇਹਨੂੰ ਦੇਖੋ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣਾ ਪਿਆਰਾ ਜਿਹਾ ਸੂਟ ਆਪਣਾ ਬਣ ਕੇ ਗਰਲਿਸ਼ ਲੁੱਕ ਵਾਲਾ ਹਨਾ, ਪ੍ਰੋਫੈਸ਼ਨਲ ਜਿਹਾ ਵਧੀਆ ਆਪਣਾ ਸੂਟ ਤਿਆਰ ਹੋਇਆ ਹੈਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਹਨਾ ਇਹਦਾ ਕੋਈ ਵਰਕ ਵਧਾਉਣਾਗਾ ਤੇ ਘੱਟ ਕਰਵਾਉਣ ਨੂੰ ਦੇਖੋ ਕੁਝ ਵੀ ਨਹੀਂ ਹੈ, ਕੱਲੇ ਗਲੇ ਦਾ ਵਰਕ ਤੇ ਬਾਹਾਂ ਦਾ ਵਰਕ ਹੈ ਤਾਂ ਆਪਣਾ ਨਾਰਮਲ ਜਿਹਾ ਇੰਨਾ ਕੁ ਹੁੰਦਾ ਹੀ ਆ। ਐਡ ਕਰਵਾਉਣਾਗਾ ਬਾਟਮ ਦਾ ਵਰਕ, ਘੇਰੇ ਦਾ ਵਰਕ, ਉਹ ਆਪਣਾ ਐਡ ਕਰਵਾ ਕੇ ਸੇਮ ਟੂ ਸੇਮ ਜਿਹੜਾ ਬਾਏ ਕਰ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਤੁਹਾਨੂੰ ਜਿਹੜੀ ਡਿਟੇਲ ਆ ਗਈ ਵਰਕ ਦੀ, ਫੈਬਰਿਕ ਦੀ, ਕਿਵੇਂ ਚੇਂਜ ਕਰਨਾਗਾ, ਕਿਵੇਂ ਐਡ ਕਰਨਾ, ਸਕਿਪ ਕਰਨਾ ਹਨਾ, ਕਲਰ ਕਿੱਦਾਂ ਦੇ ਤੁਸੀਂ ਇਹਨਾਂ ਵਿੱਚ ਲੈ ਸਕਦੇ ਹੋ ਜਾਂ ਕਿਵੇਂ ਹਨਾ, ਕਿਹੜੇ ਆਪਣੇ ਕੋਲ ਅਵੇਲੇਬਲ ਨੇ, ਕਿਹੜੇ ਨਹੀਂ ਹੈਗੇ ਹਨਾ, ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ। ਉਹਨਾਂ ਵਿੱਚੋਂ ਜਿਵੇਂ ਤੁਹਾਡੀ ਚੁਆਇਸ ਹੋਈ ਉਸੇ ਅਕੋਰਡਿੰਗ ਤੁਸੀਂ ਆਪਣਾ ਆਰਡਰ ਜਿਹੜਾ ਸਾਨੂੰ WhatsApp ਤੇ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।